ਕੱਲ ਪ੍ਰੈਸ ਕਾਨਫਰੰਸ ਕਰਦੇ ਆ ਸਾਡੇ ਸੰਗਰੂਰ ਤੋਂ ਵਿਧਾਇਕਾਂ ਨੇ ਆਮ ਆਦਮੀ ਪਾਰਟੀ ਦੇ, ਤੇ ਜਿੱਥੇ ਉਹ ਪਾਰਟੀ ਦੇ ਉੱਤੇ ਇਲਜ਼ਾਮ ਲਾਉਂਦੇ ਆ ਕਿ ਮੈਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਮੈਨੂੰ ਕੋਈ ਕਿਹਾ ਗਿਆ ਵੀ ਅਸੀਂ ਤੈਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਲੜਾਵਾਂਗੇ ਸੰਗਰੂਰ ਹਲਕੇ ਦੇ ਉੱਤੋਂ, ਤੇ ਸੀਐਮ ਸੈਣੀ ਦਾ ਨਾਮ ਲੈਂਦੇ ਆ। ਤੇ ਕੱਲ ਦੀ ਸਾਨੂੰ ਜਿਹੜੇ ਲੋਕਲ ਲੋਕ ਨੇ ਸੰਗਰੂਰ ਹਲਕੇ ਦੇ, ਉਹਨਾਂ ਦੇ ਬਾਰ-ਬਾਰ ਫੋਨ ਆ ਰਹੇ, ਸੈਂਕੜੇ ਫੋਨ ਆ ਗਏ, ਸਾਰੀ ਇੱਥੇ ਲੀਡਰਸ਼ਿਪ ਬੈਠੀ ਹੈ, ਤੇ ਸਾਨੂੰ ਸਾਰੇ ਉਲਾਂਭਾ ਦੇ ਰਹੇ ਆ ਵੀ ਐਦੋਂ ਨਿਕੰਮੀ ਲੀਡਰ ਨਹੀਂ ਤੁਹਾਨੂੰ ਕੋਈ ਲੱਭੀ, ਕਿਉਂਕਿ ਜਿਹੜਾ ਅੱਜ ਸੰਗਰੂਰ ਦੇ ਵਿੱਚ ਹਾਲ ਹੈ। ਤੇ ਸਾਡੇ ਤੋਂ ਸਵਾਲ ਇਸ ਕਰਕੇ ਪੁੱਛੇ ਜਾ ਰਹੇ ਆ ਕਿਉਂਕਿ ਉਹਨੇ ਨਾਮ ਲਿਆ ਵੀ ਲੋਕਲ ਲੀਡਰ ਨੇ ਕਿਸੇ ਨੇ ਅਪਰੋਚ ਕੀਤਾ ਮੇਰੇ ਨਾਲ, ਤੇ ਲੋਕ ਸਾਨੂੰ ਬਾਰ-ਬਾਰ ਇਹ ਉਲਾਂਭੇ ਦੇ ਰਹੇ ਆ, ਤੇ ਸਾਨੂੰ ਬੜਾ ਇਸ ਗੱਲ ਦਾ ਫੀਲ ਹੋ ਰਿਹਾ, ਸ਼ਰਮ ਮਹਿਸੂਸ ਹੋ ਰਹੀ ਹੈ। ਤੇ ਲੋਕ ਕਹਿ ਰਹੇ ਆ ਵੀ ਜਿਨ੍ਹਾਂ ਜਿਹਦੇ ਉੱਤੇ ਪਾਥੀਆਂ ਚੋਰੀ ਕਰਨ ਦੇ ਇਲਜ਼ਾਮ ਲੱਗੇ, ਜਿਹਦੇ ਉੱਤੇ ਪਚਵੰਜਾ ਲੱਖ ਦੀ ਰਿਸ਼ਵਤ ਲੈ ਕੇ ਭਵਾਨੀਗੜ੍ਹ ਦਾ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਉਣ ਦੇ ਇਲਜ਼ਾਮ ਲੱਗੇ, ਜਿਹੜੀ ਆਪਦੇ ਪਿੰਡ ਦੇ ਵਿੱਚੋਂ ਬਲਾਕ ਸੰਮਤੀ ਵੇਲੇ ਇਲੈਕਸ਼ਨ ਖੁਦ ਦੇ ਪਿੰਡ ਦੇ ਵਿੱਚੋਂ ਹਾਰ ਜਾਂਦੀ ਹੈ। ਤੇ ਅੱਜ ਜਿਹੜਾ ਡਿਵੈਲਪਮੈਂਟ ਦਾ ਕੰਮ ਹੈ, ਐਮਸੀ ਇਸ ਕਰਕੇ ਛੱਡ ਕੇ ਚਲੇ ਗਏ ਸੰਗਰੂਰ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ, ਕਿਉਂਕਿ ਕੋਈ ਸੰਗਰੂਰ ਦੇ ਵਿੱਚ ਡਿਵੈਲਪਮੈਂਟ ਨਹੀਂ ਹੋ ਰਹੀ। ਤਾਂ ਅਸੀਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਬਾਕੀ ਤਾਂ ਕਲੀਅਰ ਕਰ ਚੁੱਕੇ ਆ, ਸੈਣੀ ਸਾਹਿਬ ਵੀ ਕਲੀਅਰ ਕਰ ਚੁੱਕੇ ਆ, ਸਾਡੇ ਪਾਰਟੀ ਦੇ ਵੱਡੇ ਲੀਡਰ ਵੀ ਕਲੀਅਰ ਕਰ ਚੁੱਕੇ ਆ, ਪਰ ਸਾਡਾ ਪ੍ਰੈਸ ਕਾਨਫਰੰਸ ਕਰਨ ਦਾ ਮੰਤਵ ਇਹ ਹੈ ਕਿ ਬੀਬਾ ਜੀ ਨੇ ਨਾਮ ਲਿਆ ਲੋਕਲ ਲੀਡਰ ਦਾ, ਤੇ ਅਸੀਂ ਸਾਰਿਆਂ ਨਾਲ ਸੰਪਰਕ ਕੀਤਾ। ਕੁਝ ਸਾਡੇ ਸੀਨੀਅਰ, ਮੇਰੇ ਤੋਂ ਵੀ ਸੀਨੀਅਰ ਲੋਕ ਇੱਥੇ ਬੈਠੇ ਆ, ਤੇ ਸਾਡੇ ਚੋਂ ਤਾਂ ਕਿਸੇ ਨੇ ਕਿਹਾ ਨਹੀਂ। ਤਾਂ ਅਸੀਂ ਬੀਬਾ ਜੀ ਨੂੰ ਕਹਿਣਾ ਚਾਹੁੰਦੇ ਆ ਵੀ ਸਾਨੂੰ ਬਦਨਾਮ ਨਾ ਕਰੋ, ਸਾਨੂੰ ਲੋੜ ਨਹੀਂ ਤੁਹਾਡੇ ਵਰਗੀ ਨਿਕੰਮੀ ਲੀਡਰ ਦੀ ਭਾਰਤੀ ਜਨਤਾ ਪਾਰਟੀ ਦੇ ਵਿੱਚ, ਪਰ ਸਾਡਾ ਨਾਮ ਬਦਨਾਮ ਨਾ ਕਰੋ, ਕਿਉਂਕਿ ਤੁਹਾਡਾ ਆਪਣਾ ਪਾਰਟੀ ਦੇ ਵਿੱਚ ਸੈਟਅਪ ਨਹੀਂ ਹੈਗਾ, ਪਾਰਟੀ ਤੁਹਾਨੂੰ ਟਿਕਟ ਨਹੀਂ ਦੇਣਾ ਚਾਹੁੰਦੀ, ਪਾਰਟੀ ਦੇ ਵਿੱਚ ਕਿੰਨਾ ਕੁ ਤੁਹਾਡਾ ਆਧਾਰ ਹੈ ਸਾਰੇ ਲੋਕ ਜਾਣਦੇ ਆ, ਲੋਕਾਂ 'ਚ ਕਿੰਨਾ ਕੁ ਆਧਾਰ ਹੈ ਲੋਕ ਵੀ ਜਾਣਦੇ ਆ। ਤਾਂ ਅਸੀਂ ਜਾਣਨਾ ਚਾਹੁੰਦੇ ਆ ਵੀ ਸਾਨੂੰ ਦੱਸਿਆ ਜਾਵੇ ਵੀ ਕਿਹੜੇ ਲੋਕਲ ਲੀਡਰ ਨੇ ਤੁਹਾਨੂੰ ਅਪਰੋਚ ਕੀਤੀ ਸੀਗੀ। ਤੁਹਾਨੂੰ ਤਾਂ ਕੋਈ ਡਰ ਨਹੀਂ ਹੋਣਾ ਚਾਹੀਦਾ, ਤੁਸੀਂ ਨਾਮ ਲਓ ਨਾ, ਜਾਂ ਤੁਸੀਂ ਕਿਹਾ ਸੰਗਰੂਰ ਦੇ ਲੋਕਲ ਲੀਡਰ ਨੇ ਮੈਨੂੰ ਅਪਰੋਚ ਕੀਤਾ, ਤਾਂ ਨਾਮ ਦੱਸਿਆ ਜਾਵੇ। ਅਗਰ ਨਾਮ ਨਹੀਂ ਦੱਸਦੇ ਤਾਂ ਬਾਕੀ ਜਿਹੜੀ ਸੀਨੀਅਰ ਮੇਰੇ ਤੋਂ ਬੈਠੇ ਆ ਉਹ ਦੱਸਣਗੇ। ਅਸੀਂ ਅਲਟੀਮੇਟਮ ਦੇਵਾਂਗੇ ਕੁਝ ਸਮੇਂ ਦਾ, ਅਗਰ ਉਸ ਸਮੇਂ ਦੇ ਵਿੱਚ ਨਾਮ ਨਹੀਂ ਦੱਸਿਆ ਜਾਂਦਾ ਤਾਂ ਅਸੀਂ ਜੋ ਬਣਦੀ ਕਾਰਵਾਈ ਉਹ ਵੀ ਕਰਾਂਗੇ ਤੇ ਧਰਨਾ ਪ੍ਰਦਰਸ਼ਨ ਵੀ ਇਹਨਾਂ ਦੇ ਘਰ ਦੇ ਬਾਹਰ ਕਰਾਂਗੇ। ਸਾਨੂੰ ਬਦਨਾਮ ਕਰਕੇ ਸਾਡੇ ਮੋਢੇ ਉੱਪਰ ਰੱਖ ਕੇ ਆਪਣੀ ਪਾਰਟੀ ਦੇ ਵਿੱਚ ਹਮਦਰਦੀ ਪ੍ਰਗਟ ਨਾ ਕਰੇ ਬੀਬਾ ਨਰਿੰਦਰ ਕੌਰ ਭਰਾਜ।
ਪਾਰਟੀ ਕੀ ਪਾਰਟੀ ਵਿੱਚ ਉਹਦੀ ਇਮੇਜ ਖਰਾਬ ਹੋਣ ਦੇ ਕਾਰਨ ਕੀ ਆਪਣੀ ਟਿਕਟ ਨੂੰ ਦੁਬਾਰਾ ਹਾਸਲ ਕਰਨ ਵਾਸਤੇ ਉਹਨੇ ਇਹ ਡਰਾਮਾ ਕੀਤਾ?
ਦੇਖੋ, ਮੈਂ ਪ੍ਰੈਸ ਨੂੰ ਇਹੀ ਦੱਸਣਾ ਚਾਹੁੰਦਾ ਵੀ ਅੱਜ ਮੈਡਮ ਭਰਾਜ ਦਾ ਜਿਹੜਾ ਗ੍ਰਾਫ ਹੈ, ਉਹ ਜ਼ੀਰੋ ਤੇ ਆ ਚੁੱਕਿਆ ਹੈ। ਹਰ ਬੱਚਾ ਬੱਚਾ ਜਾਣਦਾ ਹੈ ਵੀ ਅੱਜ ਨਰਿੰਦਰ ਕੌਰ ਭਰਾਜ ਦੀ ਕੀ ਪੋਜੀਸ਼ਨ ਹੈ ਸ਼ਹਿਰ ਦੇ ਵਿੱਚ।
ਉਹ ਸਿਰਫ ਆਪਦੇ ਆਪ ਨੂੰ ਹਾਈਲਾਈਟ ਕਰਨ ਬਾਰੇ ਤੇ ਉਹ ਅੱਜ ਪ੍ਰੈਸ ਦੇ ਵਿੱਚ ਜਾ ਕੇ ਇਹ ਐਲੀਗੇਸ਼ਨ ਲਾ ਰਹੀ ਹੈ ਵੀ ਹਰਿਆਣੇ ਦੇ ਸੀਐਮ ਨਾਇਬ ਸਿੰਘ ਸੈਣੀ ਵੀ ਮੇਰੇ ਨਾਲ ਸੰਪਰਕ ਕੀਤਾ। ਦੇਖੋ, ਅਸੀਂ ਇੱਕ ਅਲਟੀਮੇਟਮ ਦਿੰਦੇ ਹਾਂ ਅੱਜ ਪ੍ਰੈਸ ਰਾਹੀਂ, ਕਿਉਂਕਿ ਲੋਕਲ ਅਸੀਂ ਕੱਲ੍ਹ ਤੋਂ ਹੀ ਆਹ ਤਾਂ ਉਹਨਾਂ ਨੇ ਲੋਕਲ ਲੀਡਰਸ਼ਿਪ ਦਾ ਨਾਂ ਲੈਤਾ ਵੀ ਲੋਕਲ ਬੰਦਿਆਂ ਨੇ ਮੇਰੇ ਨਾਲ ਸੰਪਰਕ ਕੀਤਾ। ਅਸੀਂ ਹਫਤੇ ਦਾ ਅਲਟੀਮੇਟਮ ਦਿੰਦੇ ਹਾਂ ਵੀ ਜਾਂ ਤਾਂ ਉਹ ਨਾਮ ਦੱਸਣ, ਉਹਦੇ ਵਿੱਚ ਅਸੀਂ ਨਹੀਂ ਉਹਨਾਂ ਦੇ ਹਫਤੇ ਬਾਅਦ ਅਸੀਂ ਉਹਨਾਂ ਦੀ ਕੋਠੀ ਦਾ ਘਿਰਾਓ ਕਰਾਂਗੇ। ਸੈਕਿੰਡ, ਕਿਉਂਕਿ ਅਸੀਂ ਬਦਨਾਮ ਹੋਏ ਹਾਂ, ਉਸ ਤੋਂ ਬਾਅਦ ਅਸੀਂ ਕੋਰਟ ਦੇ ਵਿੱਚ ਵੀ ਜਾਵਾਂਗੇ, ਇਹਨਾਂ ਦੇ ਖਿਲਾਫ ਮਾਨਹਾਨੀ ਦਾ ਦਾਅਵਾ ਕਰਾਂਗੇ, ਜਾਂ ਫਿਰ ਇਹ ਨਾਮ ਦੱਸ ਦੇਣ ਵੀ ਇੱਦਾਂ ਕਰਕੇ ਵੀ ਇਹ ਬੰਦੇ ਨੇ ਸਾਨੂੰ ਸੰਪਰਕ ਕੀਤਾ। ਅਸੀਂ ਇੱਦਾਂ ਦੇ ਪਾਰਟੀ ਸਾਡੀ ਸਮੁੰਦਰ ਹੈ, ਅੱਜ ਵੀਹ ਸਟੇਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਸੈਂਟਰ ਦੇ ਵਿੱਚ ਸਰਕਾਰ ਹੈ। ਕੀ ਅਸੀਂ ਸਾਡੇ ਕੋਲ ਇਕੱਲੇ ਇਕੱਲੇ ਬੰਦਾ ਸਾਰੀ ਇੱਕ ਮੀਡੀਆ ਲਵੇ ਵੀ, ਯਾਨੀ ਕਿ ਜਿਹੜੀ ਸਾਡੀ ਸੀ ਬੀ ਆਈ ਸਾਰੇ ਲਵੇ, ਯਾਨੀ ਕਿ ਉਹਦੀਆਂ ਜਿਹੜੀਆਂ ਰਿਪੋਰਟਾਂ ਨੇ ਵੀ ਅੱਜ ਸਾਡੀ ਬੀਬਾ ਜਿਹੜੀ ਹੈਗੀ ਵੀ ਕਿੱਦਾਂ ਦੀ ਰੈਪੂਟੇਸ਼ਨ ਹੈ। ਅਸੀਂ ਇੱਦਾਂ ਦੇ ਵਿਅਕਤੀ ਉਸ ਨੂੰ ਅਸੀਂ ਕੰਡੈਮਟ ਕਰਦੇ ਹਾਂ ਅਤੇ ਅਸੀਂ ਮੰਗ ਕਰਦੇ ਹਾਂ ਵੀ ਇੱਦਾਂ ਕਰਕੇ ਵੀ ਦੱਸਿਆ ਜਾਵੇ, ਸਾਡਾ ਨਾਂ ਦੱਸਿਆ ਜਾਵੇ ਵੀ ਕਿਹੜੇ ਬੰਦੇ ਨੇ ਸਾਨੂੰ ਸੰਪਰਕ।
ਇਹ ਅਮਨ ਉਹ ਕਹਿੰਦੇ ਬ- ਜਿਸ ਤਰ੍ਹਾਂ ਕਹਿੰਦੇ ਆ, ਅਹ, ਸੈਣੀ ਸਾਹਿਬ।
ਪਾਰਟੀ 'ਚ ਵੀ ਖਤਮ ਹੋ ਚੁੱਕਿਆ। ਪਾਰਟੀ ਦੇ ਵਿੱਚ ਆਪਦੇ ਆਪ ਨੂੰ ਬਚਾਉਣ ਲਈ ਬੀਬੀ ਇਹੋ ਜਿਹੇ ਡਰਾਮੇ ਕਰ ਰਹੀ ਹੈ। ਜੇ ਆਪਾਂ ਕਹਿੰਦੇ ਹਾਂ ਵੀ ਟਰੱਕ ਯੂਨੀਅਨ ਤੋਂ ਬੀਬੀ ਪੈਂਤੀ ਤੋਂ ਪਚਵੰਜਾ ਲੱਖ ਲੈ ਗਈ, ਪਾਥੀਆਂ ਚੋਰੀ ਕਰ ਗਈ, ਆਹ ਤਾਂ ਆਮ ਛੋਟੀਆਂ ਗੱਲਾਂ ਨੇ। ਜੇ ਮੈਂ ਇਹ ਤੋਂ ਵੱਡੀ ਗੱਲ ਕਰਦਾ, ਆਪਾਂ ਸਾਰੇ ਆਸਥਾ ਵਾਲੇ ਬੰਦੇ ਹਾਂ, ਕੋਈ ਗੁਰਦੁਆਰਾ ਸਾਹਿਬ ਜਾਂਦਾ, ਕੋਈ ਮੰਦਿਰ ਜਾਂਦਾ, ਕੋਈ ਕਿਤੇ ਜਾਂਦਾ। ਗੁਰਦੁਆਰਾ ਭੱਟੀਵਾਲ ਸਾਹਿਬ ਭਵਾਨੀਗੜ੍ਹ ਸਰਕਲ ਦੇ ਵਿੱਚ ਪੈਂਦਾ। ਉੱਥੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਪਾਉਣ ਲਈ ਉਹਨਾਂ ਨੇ ਇੱਕ ਮਤਲਬ ਲੋਟਰੀ ਸਿਸਟਮ ਜਿਵੇਂ ਆਪਾਂ ਕਰ ਲੈਂਦੇ ਹਾਂ ਉਵੇਂ ਇਕੱਠਾ ਕੀਤਾ ਸੀ। ਬੀਬੀ ਦਾ ਘਰ ਵਾਲਾ ਤਾਂ ਉਹਨਾਂ ਤੋਂ ਵੀ ਪੈਸੇ ਲੈ ਗਿਆ, ਉਹਨਾਂ ਨੂੰ ਚੁਕਾ ਕੇ ਮਤਲਬ ਭਵਾਨੀਗੜ੍ਹ ਥਾਣੇ 'ਚ ਲੈ ਕੇ ਆਂਦਾ ਅਤੇ ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ ਗਈ। ਮਤਲਬ ਬੀਬੀ ਦਾ ਤੁਸੀਂ ਸੋਚ ਸਕਦੇ ਹੋ ਸੋਚ ਕਿੱਥੋਂ ਤੱਕ ਹੈ। ਬੀਬੀ ਕਹਿੰਦੀ ਹੈ ਮੇਰੇ ਤੱਕ ਅਪਰੋਚ ਕੀਤੀ ਹੈ ਜਾਂ ਮੈਨੂੰ ਹਰੇਕ ਤਰੀਕੇ ਨਾਲ ਕਿਹਾ ਵੀ ਜੋ ਵੀ ਤੁਸੀਂ ਲੈਣਾ। ਵੀ ਬੀਬਾ ਜੀ ਤੁਸੀਂ ਤਾਂ ਗੁਰਦੁਆਰਿਆਂ ਦੇ ਪੈਸੇ ਨਹੀਂ ਛੱਡੇ, ਪਾਥੀਆਂ ਵਾਲਿਆਂ ਨਾਲ ਤੁਸੀਂ ਨੇ ਕੀਤਾ, ਟਰੱਕ ਯੂਨੀਅਨ ਤੁਸੀਂ ਵੇਚਤੀਆਂ, ਪ੍ਰਧਾਨਗੀਆਂ, ਚੇਅਰਮੈਨੀਆਂ, ਜਿੱਥੋਂ ਹਰੇਕ ਕੋਈ ਵੀ ਮਤਲਬ ਇਹੋ ਜਿਹਾ ਉਹ ਨਹੀਂ ਹੈਗਾ ਜਿੱਥੇ ਬੀਬੀ ਜੀ 'ਤੇ ਬਲੇਮ ਨਾ ਲੱਗਿਆ ਹੋਵੇ। ਇੱਥੋਂ ਤੱਕ ਕਿ ਸਰਪੰਚ, ਕਿੰਨੇ ਪਿੰਡਾਂ ਦੇ ਸਰਪੰਚ ਬੀਬੀ ਜੀ 'ਤੇ ਮਤਲਬ ਖੁੱਲ੍ਹ ਕੇ ਆ ਗਏ। ਮਤਲਬ ਜੋ ਇਹੋ ਜਿਹਾ ਕਰੈਕਟਰ ਹੋਵੇ, ਮਤਲਬ ਮੈਨੂੰ ਤਾਂ ਲੱਗਦਾ ਨਹੀਂ ਕੋਈ ਪਾਰਟੀ ਉਹਨਾਂ ਨੂੰ ਕਹੂਗੀ ਵੀ ਸਾਡੀ ਪਾਰਟੀ 'ਚ ਆ ਜਾਏ। ਸੀ ਐਮ ਸਾਹਿਬ ਨੇ ਸੈਣੀ ਸਾਹਿਬ ਨੂੰ ਜਦੋਂ ਪਤਾ ਲੱਗਿਆ ਇਸ ਗੱਲ ਦਾ, ਉਹਨਾਂ ਨੇ ਕੱਲ੍ਹ ਨਾਲ ਦੀ ਨਾਲ ਦੱਸਿਆ ਵੀ ਮੈਂ ਤਾਂ ਉਹਦਾ ਨਾ ਨਾਂ ਨਾ ਜਾਣਦਾ ਨਾ ਹਲਕਾ ਜਾਣਦਾ ਵੀ ਕਿੱਥੋਂ ਦੀ ਹੈ, ਪਰ ਫਿਰ ਵੀ ਅਸੀਂ ਕਹਿੰਦੇ ਹਾਂ ਵੀ ਬੀਬਾ ਜੀ ਨੇ ਨਾਲ ਇਹ ਵੀ ਕਿਹਾ ਸੀਗਾ, ਜਦੋਂ ਬੀਬਾ ਜੀ ਸੈਣੀ ਸਾਹਿਬ ਦਾ ਨਾਂ ਲੈ ਸਕਦੇ ਆ ਫਿਰ ਲੋਕਲ ਬੰਦੇ ਦਾ ਨਾਂ ਕਿਉਂ ਨਹੀਂ ਲੈ ਰਹੇ?
ਮਤਲਬ ਕੁਛ ਨਹੀਂ ਹੈਗਾ, ਸਿਰਫ ਡਰਾਮੇਬਾਜ਼ੀ ਆ। ਬੀਬੀ ਜੀ ਨੂੰ ਜਿਵੇਂ ਨਾ ਕੋਈ ਬੰਦਾ ਜਦੋਂ ਆਪਾਂ ਲਾਸਟ ਸਟੇਜ 'ਤੇ ਹੁੰਦਾ, ਹੱਥ ਪੈਰ ਮਾਰਦਾ ਹੁੰਦਾ, ਹੁਣ ਉਹ ਸਟੇਜ 'ਤੇ ਬੀਬੀ ਜੀ ਹੈ ਵੀ ਕਿਸੇ ਤਰੀਕੇ ਨਾਲ ਮੇਰੀ ਟਿਕਟ ਬਚ ਜੇ ਜਾਂ ਮੈਂ ਲੋਕਾਂ 'ਚ ਆਪਦਾ ਅਕਸ ਸਾਫ਼ ਕਰ ਸਕਾਂ। ਪਰ ਹੁਣ ਲੋਕ ਵੀ ਜਾਣੀ ਜਾਣ ਨੇ, ਪਾਰਟੀ ਵੀ ਜਾਣੀ ਜਾਣ ਹੈ। ਅਤੇ ਜਿਸ ਤਰੀਕੇ ਨਾਲ ਮੇਰੇ ਤੋਂ ਪਹਿਲਾਂ ਸਰਜੀਵਨ ਜੀ ਨੇ ਦੱਸਿਆ ਵੀ ਅਸੀਂ ਇੱਕ ਹਫ਼ਤੇ ਦਾ ਬੀਬੀ ਜੀ ਨੂੰ ਉਹ ਕਰਦੇ ਹਾਂ ਵੀ ਇਹਨੂੰ ਗੱਲ ਨੂੰ ਕੋਰਟ 'ਚ ਵੀ ਲੈ ਕੇ ਜਾਵਾਂਗੇ ਅਤੇ ਅਸੀਂ ਸੀਨੀਅਰ ਲੀਡਰਸ਼ਿਪ ਤੱਕ ਸਾਡੀ ਦੇ ਸਾਰੇ ਦੀ ਨੌਲੇਜ 'ਚ ਹੈ ਵੀ ਇਹਨੂੰ ਮਤਲਬ ਛੱਡਦੇ ਨਹੀਂ ਤਾਂ ਉੱਥੇ ਧਰਨਾ ਵੀ ਲਾਵਾਂਗੇ।
ਪੁਲਿਸ ਸਾਹਿਬ, ਤੁਸੀਂ ਗੁਰਦੁਆਰਾ ਸਾਹਿਬ ਵਾਲੇ ਪੈਸਿਆਂ ਦੀ ਅ, ਇਲਜ਼ਾਮ ਲਾਇਆ, ਕਿ ਤੁਹਾਡੇ ਕੋਲ ਉਹਦੇ ਪੁਖਤਾ ਸਬੂਤ ਹੈਗੇ ਨੇ ਕਿ
ਨਹੀਂ, ਅਸੀਂ ਨੇ ਨਹੀਂ ਲਾਇਆ ਜੀ, ਮੀਡੀਆ 'ਚ ਆਇਆ ਲਾਇਆ ਪੰਚਾਇਤ ਨੇ।
ਨਹੀਂ, ਤੁਸੀਂ ਕਹਿ ਰਹੇ ਹੋ ਕਿ
ਹਾਂ ਹਾਂ, ਪੰਚ ਮੈਂ ਸੋਸ਼ਲ ਮੀਡੀਆ 'ਤੇ ਤੁਹਾਨੂੰ ਦਿਖਾ ਦਿੰਦਾ।
ਉਹ ਲੋਟਰੀ ਵਾਲਿਆਂ ਨੇ ਹੀ ਲਾਇਆ ਸੀ ਛੱਤ ਪਾਉਣ ਵਾਸਤੇ।
ਅਸੀਂ ਨੇ ਨਹੀਂ ਲਾਇਆ ਜੀ, ਇਹ ਪੰਚਾਇਤ ਵਾਲਿਆਂ ਨੇ ਲਾਇਆ ਹੋਇਆ। ਮਤਲਬ ਮੈਂ ਤਾਂ ਜੋ ਸਿਰਫ ਉਹ ਤੁਹਾਨੂੰ ਦੱਸਿਆ ਵੀ ਜੋ ਉਹਨਾਂ ਲੋਕਾਂ ਨੇ ਬਾਕਾਇਦਾ ਸੋਸ਼ਲ ਮੀਡੀਆ 'ਤੇ ਇਹ ਉਹ ਪਾਈ ਸੀਗੀ, ਪੋਸਟ ਪਾਈ ਸੀਗੀ। ਮਤਲਬ ਮੈਂ ਪਰਸਨਲੀ ਆਪਦੇ ਜਿੰਨੀਆਂ ਵੀ ਅਸੀਂ ਗੱਲਾਂ ਕਹੀਆਂ, ਇਹ ਅਸੀਂ ਕਿਸੇ ਕੋਲ ਵੀ। ਹਾਂ, ਜੇ ਤੁਹਾਨੂੰ ਪਰਸਨਲੀ ਗੁਰਦੁਆਰਾ ਸਾਹਿਬ ਵਾਲੀ ਚਾਹੀਦੀ ਹੈ, ਮਤਲਬ ਪਚਵੰਜਾ ਤੇ ਪੈਂਤੀ ਲੱਖ, ਉਹ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਧਰਨਾ ਲੱਗਿਆ, ਜਾਂ ਪਾਥੀਆਂ ਵਾਲੀ ਚਾਹੀਦੀ, ਸੋਸ਼ਲ ਮੀਡੀਆ 'ਤੇ ਪਈਆਂ ਨੇ, ਜਿਹਨੂੰ ਵੀ ਕਹੋਗੇ ਤਾਂ ਅਸੀਂ ਤੁਹਾਨੂੰ ਦੇ ਦਾਂਗੇ।